ਆਹ ਦੇਖੋ ਚੰਡੋਲ ਜਿਹੜਾ ਚੱਲਦਾ ਹੋਇਆ। ਲਓ ਵੀ ਚੰਡੋਲ ਜਿਹੜਾ ਚੱਲ ਪਿਆ ਜਰਗ ਦੇ ਮੇਲੇ ਤੇ।
ਨਿਕਾਸੀ ਗੇਟ ਦੇ ਮੂਹਰੇ ਇਕੱਠ ਨਾ ਕਰੋ, ਤੁਰੀ ਚੱਲੋ, ਮੱਥਾ ਟੇਕ ਕੇ ਭਾਈ ਤੁਰੀ ਚੱਲੋ।
ਬਹੁਤ ਇਕੱਠ ਆ ਜੀ, ਤੁਸੀਂ ਦੇਖ ਸਕਦੇ ਹੋ ਨਾ, ਇਹ ਮੇਲਾ ਵੀ ਬਹੁਤ ਭਰਿਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਪਿੰਡ ਜਰਗ ਤੇ ਅੱਜ ਤੁਹਾਨੂੰ ਦਿਖਾਉਂਦੇ ਆਪਾਂ ਜਰਗ ਦਾ ਮੇਲਾ ਤੇ ਇਹ ਜਰਗ ਦਾ ਚੌਥਾ ਮੇਲਾ ਤੇ ਦੇਖਦੇ ਕਿੰਨਾ ਕੁ ਮੇਲੇ ਵਿੱਚ ਇਕੱਠ ਆ ਤੇ ਕਿਵੇਂ ਦਾ ਸਾਰਾ ਮੇਲਾ ਤੁਹਾਨੂੰ ਆਪਾਂ ਸਾਰਾ ਦਿਖਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਾਕੀ ਤੁਸੀਂ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਦੇਖਦੇ ਹੁੰਦੇ ਹੋ। ਸੋ ਦਿਖਾਉਂਦੇ ਆ ਤੁਹਾਨੂੰ ਸਾਰਾ ਅੱਜ ਆਪਾਂ ਇਹ ਜਰਗ ਦਾ ਮੇਲਾ ਤੇ ਆਜੋ ਚੱਲਦੇ ਹਾਂ। ਲਓ ਵੀ ਇਹ ਮੇਲੇ ਤੇ ਵੀ ਤੁਹਾਨੂੰ ਦੁਕਾਨਾਂ ਜਿਹੜੀ ਬਹੁਤ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਤਾਂ ਜਿਵੇਂ ਆਹ ਦੁਪੱਟੇ ਵਗੈਰਾ ਹੋ ਗਏ ਤੇ ਬਾਕੀ ਆ ਚੂੜੀਆਂ ਹੋ ਗਈਆਂ, ਬੱਚਿਆਂ ਦੀਆਂ ਖੇਡਾਂ ਹੋ ਗਈਆਂ, ਐਵੇਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਇੱਥੇ ਜਿਹੜੀਆਂ ਦੇਖਣ ਨੂੰ ਮਿਲ ਜਾਣਗੀਆਂ। ਤੇ ਬਾਕੀ ਚੱਲਦੇ ਹਾਂ ਆਪਾਂ ਤੁਹਾਨੂੰ ਮੰਦਿਰ ਦੇ ਵੀ ਦਰਸ਼ਨ ਕਰਾਵਾਂਗੇ, ਦੇਖਦੇ ਹਾਂ ਕਿੰਨਾ ਕੁ ਇਕੱਠ ਆ। ਤੇ ਬਾਕੀ ਤੁਸੀਂ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਲਓ ਵੀ ਇਹ ਮੇਲੇ ਦੇ ਵਿੱਚ ਤੁਹਾਨੂੰ ਇਕੱਠ ਜਿਹੜਾ ਕਾਫੀ ਦੇਖਣ ਨੂੰ ਮਿਲ ਜੂ ਤੇ ਕਾਫੀ ਤੁਹਾਨੂੰ ਜਿਹੜੇ ਦੁਕਾਨਾਂ ਨੇ ਉਹ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ ਸਾਰੀਆਂ। ਤੇ ਬਾਕੀ ਆਪਾਂ ਮੰਦਿਰ ਦੇ ਬਸ ਬਿਲਕੁਲ ਪਹੁੰਚਣ ਵਾਲੇ ਆ ਨੇੜੇ। ਤੇ ਬਾਕੀ ਮੌਸਮ ਦੀ ਗੱਲ ਕਰੀਏ, ਮੌਸਮ ਹਵਾ ਚੱਲਦੀ ਆ ਤੇ ਗਰਮੀ ਕਾਫੀ ਹੋ ਗਈ। ਤੇ ਆ ਜਾਓ, ਬਾਕੀ ਤੁਹਾਨੂੰ ਐਵੇਂ ਛੱਲੇ ਵਗੈਰਾ ਹਨਾ, ਐਵੇਂ ਬਹੁਤ ਸਾਰੀਆਂ ਦੁਕਾਨਾਂ ਮਿਲ ਜਾਣਗੀਆਂ ਇੱਥੋਂ, ਐਵੇਂ ਛੱਲੇ ਦੀ ਹੋ ਗਈਆਂ, ਜਿਵੇਂ ਆਹ ਚੀਜ਼ਾਂ ਹੋ ਗਈਆਂ ਨਾ। ਲਓ ਵੀ ਤੇ ਬਾਕੀ ਚੱਲਦੇ ਹਾਂ ਅੱਗੇ। ਲਓ ਵੀ ਤੇ ਬਾਕੀ ਐਵੇਂ ਤੁਹਾਨੂੰ ਜੂਸ ਵਗੈਰਾ ਦੀਆਂ ਦੁਕਾਨਾਂ ਹਨਾ ਸਾਰੀਆਂ ਬਹੁਤ ਸਾਰੀਆਂ ਮਿਲ ਜਾਣਗੀਆਂ, ਕੱਪੜੇ ਦੀਆਂ ਬਹੁਤ ਦੁਕਾਨਾਂ ਮਿਲ ਜਾਣਗੀਆਂ, ਜਿਵੇਂ ਤੁਹਾਨੂੰ ਦਿਖਾਉਣਾ ਤੁਹਾਨੂੰ ਇੱਥੋਂ। ਜਿਵੇਂ ਆਹ ਦੇਖੋ ਦੁਪੱਟੇ ਹੋ ਗਏ ਨਾ ਸਾਰੇ, ਆਹ ਦੁਪੱਟੇ ਮਿਲ ਜਾਣਗੇ ਤੁਹਾਨੂੰ ਐਵੇਂ ਸਾਰੇ ਹਨਾ।
ਇਹਦੇ ਮੈਨੂੰ ਪਤਾ ਤਾਂ ਲੱਗ
ਲਓ ਜੀ ਬਾਕੀ ਆ ਬੱਚਿਆਂ ਦੀ ਖੇਡਾਂ ਹੋ ਗਈਆਂ ਇੱਧਰ ਤੇ ਸੰਗਤ ਕਾਫੀ ਆ ਰਹੀ ਆ, ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ ਲਓ ਵੀ ਤੁਹਾਨੂੰ ਬੇਰ ਵੀ ਮਿਲ ਜਾਣਗੇ ਇਸ ਵਾਰ, ਦੇਖੋ ਬੇਰ। ਤੇ ਬਾਕੀ ਇੱਧਰ ਦੁਕਾਨਾਂ, ਬਾਕੀ ਇੱਧਰ ਸਾਰੀਆਂ ਦੁਕਾਨਾਂ ਦੇਖ ਸਕਦੇ ਹੋ ਨਾ, ਚੱਪਲਾਂ ਦੀਆਂ ਹੋ ਗਈਆਂ ਜਿਵੇਂ। ਆਹ ਲਓ ਵੀ ਬਾਕੀ ਆ ਖੇਡਾਂ ਹੋ ਗਈਆਂ ਜਿਵੇਂ। ਲਓ ਵੀ ਐਵੇਂ। ਤੇ ਆ ਇਤਰ ਵਾਲੀਆਂ ਤੁਹਾਨੂੰ ਇਤਰ ਪਰਫਿਊਮ ਵੀ ਮਿਲ ਜਾਣਗੇ ਸਾਰੇ। ਬਾਕੀ ਆ ਸੇਲ ਲੱਗੀ ਹੋਈ ਆ ਸਾਰੀ, ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ ਤੇ ਆਹ ਦੇਖੋ ਇੱਧਰ ਬੈਗ ਵਗੈਰਾ ਹੋ ਗਏ ਵੀਹ ਰੁਪਈਏ। ਤੇ ਆਹ ਬੈਗ ਤਾਂ ਮਹਿੰਗੇ ਹੋਣਗੇ, ਬਾਕੀ ਹੋਰ ਸਮਾਨ ਤੁਹਾਨੂੰ ਵੀਹ ਰੁਪਈਏ ਮਿਲ ਜੂ, ਜਿਵੇਂ ਸੇਲ ਲੱਗੀ ਹੋਈ ਆ। ਆਹ ਲਓ ਵੀ ਬਾਕੀ ਇੱਧਰ ਵੀ ਦੁਕਾਨਾਂ, ਦੋਨੋਂ ਸਾਈਡ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ। ਇੱਧਰਲੀ ਆਪਾਂ ਤੁਹਾਨੂੰ ਵਾਪਸ ਆਉਂਦੇ ਦਿਖਾ ਦਾਂਗੇ, ਪਹਿਲਾਂ ਤੁਹਾਨੂੰ ਆਪਾਂ ਇੱਧਰਲੀ ਦਿਖਾ ਦਿੰਦੇ ਆ।
ਰੁਪਏ। ਆ ਜਾਓ, ਆ ਜਾਓ, ਸੇਲ ਹੈ ਬਈ, ਸੇਲ ਹੈ, ਸੇਲ ਹੈ, ਸੇਲ ਹੈ।
ਤੇ ਆਹ ਤੀਹ ਰੁਪਏ ਦਾ ਇੱਕ ਪੀਸ ਆ ਨਾ। ਲਓ ਵੀ ਬਾਈ ਤੀਹ ਰੁਪਏ ਦਾ ਇਹ।
ਸੇਲ ਪੰਜਾਹ ਰੁਪਏ, ਖਿਡੌਣਿਆਂ ਦੀ ਸੇਲ ਪੰਜਾਹ ਰੁਪਏ, ਡੇਢ ਸੌ ਰੁਪਏ, ਟੱਪਰ ਸੌ ਰੁਪਏ,
ਲਓ ਵੀ ਤੀਹ ਰੁਪਏ ਦਾ ਤੁਹਾਨੂੰ ਆਹ ਇੱਕ ਪੀਸ ਮਿਲ ਜੂ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ। ਬਾਕੀ ਆ ਹੋਰ ਦੇਖੋ ਇੱਧਰ ਨਾ ਸਾਰੀਆਂ। ਲਓ ਵੀ ਤੇ ਐਵੇਂ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਦੇਖਣ ਨੂੰ ਮਿਲ ਜਾਣਗੀਆਂ। ਲਓ ਵੀ ਆ ਜਾਓ ਚੱਲਦੇ ਹਾਂ ਅੱਗੇ, ਅੱਗੇ ਦਿਖਾਉਂਦੇ ਹਾਂ। ਬਾਕੀ ਜਵੈਲਰੀ ਵਗੈਰਾ, ਪਰਸ ਵਗੈਰਾ ਤੁਹਾਨੂੰ ਮਿਲ ਜਾਣਗੇ ਸਾਰੇ ਹਨਾ, ਜਿਵੇਂ ਆਹ ਦੇਖ ਸਕਦੇ ਹੋ। ਲਓ ਵੀ ਐਵੇਂ ਤੁਹਾਨੂੰ ਜਵੈਲਰੀ ਮਿਲ ਜੂਗੀ, ਥੱਲੇ ਵਗੈਰਾ ਹੋ ਗਏ, ਐਵੇਂ ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ।
ਤੇ ਆਹ ਦੇਖੋ ਅੱਗੇ ਹਨਾ। ਲਓ ਜੀ, ਤੇ ਇਹ ਆ ਜਰਗ ਦਾ ਚੌਥਾ ਮੇਲਾ। ਤੇ ਬਾਕੀ ਆ ਪਰਸ ਵਗੈਰਾ ਦੇਖੋ ਨਾ ਕਿੰਨੇ ਪਏ ਨੇ ਸਾਰੇ, ਬੈਗ ਵਗੈਰਾ ਹੋ ਗਏ। ਬਾਕੀ ਆਹ ਕੋਲਡ ਡਰਿੰਕ ਹੋ ਗਈ ਜਿਵੇਂ ਟਿਪ ਟੌਪ ਵਾਲੀ ਬਾਈ ਲਈ ਖੜਾ ਹਨਾ। ਬਾਕੀ ਇੱਧਰ ਇੱਧਰਲੀ ਦੁਕਾਨਾਂ ਨੂੰ ਵਾਪਸ ਆਉਂਦੇ ਦਿਖਾ ਦਿੰਦੇ ਆਪਾਂ। ਲਓ ਵੀ, ਇੱਥੇ ਛੋਲੇ ਦੀ ਟਿੱਕੀ, ਭਰਮੀ ਛੋਲੇ ਵਾਲੀ ਟਿੱਕੀ। ਬਾਕੀ ਆਹ ਦੇਖੋ ਇੱਧਰ ਸਾਰੀਆਂ ਦੁਕਾਨਾਂ ਨਾ, ਐਵੇਂ ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਤੇ ਇਕੱਠ ਦੀ ਗੱਲ ਕਰੀਏ, ਇਕੱਠ ਮਤਲਬ ਮੀਡੀਅਮ ਆ, ਆਪਾਂ ਬਾਹਲਾ ਇਕੱਠ ਨਹੀਂ ਕਹਿ ਸਕਦੇ, ਪਰ ਫਿਰ ਵੀ ਜਿਵੇਂ ਚੌਥਾ ਮੇਲਾ ਕਾਫੀ ਭਰਿਆ ਮੇਲਾ ਵੀ। ਤੇ ਬਾਕੀ ਤੁਸੀਂ ਕਮੈਂਟ ਕਰ ਦਿਓ ਨਾ ਵੀ ਕਿਹੜੇ ਕਿਹੜੇ ਮੇਲੇ ਤੇ ਅੱਜ ਪਹੁੰਚ ਰਹੇ ਆ ਜਾਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਤੁਸੀਂ ਦੇਖਦੇ ਹੁੰਦੇ ਹੋ। ਤੇ ਆਹ ਬੈਗ ਵਗੈਰਾ ਹੋ ਗਏ ਜਿਵੇਂ ਨਾ। ਲਓ ਵੀ, ਤੇ ਬਾਕੀ ਹੋਰ ਦਿਖਾਉਂਦੇ ਤੁਹਾਨੂੰ ਅੱਗੇ। ਤੇ ਆਹ ਕੱਪੜਾ ਵਗੈਰਾ ਹੋ ਗਿਆ ਸਾਰਾ ਹਨਾ। ਲਓ ਵੀ, ਇੱਥੇ ਕਾਫੀ ਇਕੱਠ ਅੱਗੇ ਆ ਕੇ ਤੁਸੀਂ ਦੇਖ ਸਕਦੇ ਹੋ। ਲਓ ਵੀ, ਆਹ ਦੇਖੋ। ਲਓ ਜੀ, ਤੇ ਬਾਕੀ ਆਹ ਤੁਹਾਨੂੰ ਆਪਾਂ ਉਧਰੋਂ ਵਾਪਸੀ ਟਾਈਮ ਦਿਖਾ ਦਾਂਗੇ ਸਾਰੀਆਂ ਦੁਕਾਨਾਂ। ਤੇ ਆਹ ਦੇਖੋ, ਲਓ ਵੀ, ਤੇ ਆਹ ਪਰਸ ਵਗੈਰਾ ਹੋ ਗਏ ਸਾਰੇ ਹਨਾ, ਜਵੈਲਰੀ ਹੋ ਗਈ ਜਿਵੇਂ। ਤੇ ਆਹ ਭਾਂਡੇ ਪਏ ਨੇ। ਲਓ ਵੀ, ਆਹ ਸਾਰੇ ਭਾਂਡੇ ਮਿਲ ਜਾਣਗੇ ਤੁਹਾਨੂੰ ਹਨਾ। ਲਓ ਵੀ, ਡੇਢ ਸੌ ਦੇ ਦੋ ਭਾਂਡੇ ਬਾਈ ਕਹਿੰਦਾ ਹਨਾ, ਤੁਸੀਂ ਕੋਈ ਵੀ ਲਿਆ ਸਕਦੇ ਬਾਈ, ਜਿਹੜਾ ਮਰਜ਼ੀ ਡੇਢ ਸੌ ਦਾ। ਲਓ ਵੀ, ਜਿਹੜਾ ਮਰਜ਼ੀ ਡੇਢ ਸੌ ਦੇ ਬਾਈ ਕਹਿੰਦਾ ਦੋ ਲਿਆ ਸਕਦੇ ਹੋ। ਠੀਕ ਆ ਜੀ। ਬਾਕੀ ਆਹ ਦੇਖੋ ਅੱਗੇ ਸਾਰਾ। ਤੇ ਆਹ ਕੁਝ ਡੇਲੀ ਯੂਜ਼ ਵਾਲਾ ਸਮਾਨ, ਨਹੁੰ ਪਾਲਸ ਹੋ ਗਈਆਂ ਜਿਵੇਂ ਹਨਾ। ਬਾਕੀ ਆਹ ਰੁਮਾਲਾਂ ਹੋ ਗਈਆਂ ਅੱਗੇ। ਤੇ ਆਹ ਤੁਹਾਨੂੰ ਫੋਨਾਂ ਦੇ ਕਵਰ ਵੀ ਮਿਲ ਜਾਣਗੇ। ਲਓ ਵੀ, ਇਸ ਵਾਰ ਮੇਲੇ ਦੇ ਫੋਨਾਂ ਦੇ ਕਵਰ। ਲਓ ਵੀ, ਤੇ ਬਾਕੀ ਇੱਥੋਂ ਤੁਸੀਂ ਪ੍ਰਸਾਦ ਲੈ ਸਕਦੇ ਹੋ ਮੱਥਾ ਟੇਕਣ ਵਾਸਤੇ। ਤੇ ਬਾਕੀ ਚੱਲਦੇ ਆ, ਜਾਓ ਅੱਗੇ ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ ਅੱਗੇ ਮੰਦਿਰ ਦੇ। ਤੇ ਲਓ ਜੀ, ਆਹ ਰਸਤਾ ਜਿਹੜਾ ਮੰਦਿਰ ਨੂੰ ਜਾਂਦਾ, ਤੇ ਆਜੋ ਚੱਲਦੇ ਆ ਆਪਾਂ। ਲਓ ਜੀ, ਤੇ ਬਾਕੀ ਇੱਥੇ ਵੀ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਜਿਹੜੀ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਦੇਖੋ ਇੱਧਰ, ਤੇ ਆਹ ਦੇਖੋ ਸਾਰੀਆਂ ਨਾ, ਐਵੇਂ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਮਿਲ ਜਾਣਗੀਆਂ ਦੇਖਣ ਨੂੰ। ਤੇ ਆਹ ਥੱਲੇ ਹੋ ਗਏ ਜਿਵੇਂ ਸਾਰੇ। ਲਓ ਵੀ, ਆਹ ਖੇਡਾਂ ਹੋ ਗਈਆਂ। ਲਓ ਵੀ, ਤੇ ਆਹ ਦਸ ਰੁਪਏ ਇੱਧਰ ਹਨਾ। ਲਓ ਵੀ, ਆਹ ਦਸ ਰੁਪਏ। ਲਓ ਵੀ, ਦਸ ਰੁਪਏ ਸੇਲ। ਲਓ ਜੀ, ਤੇ ਆ ਜਾਓ ਚੱਲਦੇ ਹਾਂ ਅੱਗੇ। ਤੇ ਬਾਕੀ ਇੱਧਰ ਚੰਡੋਲ ਕਿਸ਼ਤੀ ਤੁਹਾਨੂੰ ਵੀ ਆਪਾਂ ਦਿਖਾਵਾਂਗੇ, ਬਾਕੀ ਮਠਿਆਈ ਦੀਆਂ ਦੁਕਾਨਾਂ ਉਹ ਵੀ ਸਾਰੀ ਦਿਖਾਵਾਂਗੇ। ਤੇ ਆਹ ਆ ਗਈ ਜਵੈਲਰੀ ਹੈ ਨਾ, ਝੁਮਕੇ ਵਗੈਰਾ ਹੋ ਗਏ ਸਾਰੇ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਐਵੇਂ ਆਹ ਹਾਰ ਹੋ ਗਏ ਸਾਰੇ। ਲਓ ਜੀ, ਐਵੇਂ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ ਦੇਖਣ ਨੂੰ। ਬਾਕੀ ਆਹ ਪਰਸ ਵਗੈਰਾ ਹੋ ਗਏ ਨਾ, ਤੇ ਬੱਚਿਆਂ ਦੀ ਖੇਡਾਂ ਹੋ ਗਈਆਂ ਜਿਵੇਂ ਸਾਰੀਆਂ। ਲਓ ਵੀ, ਤੇ ਅੱਗੇ ਭਾਂਡਿਆਂ ਦੀ ਦੁਕਾਨ ਆ ਗਈ ਹੈ ਨਾ, ਇਹ ਵੀ ਡੇਢ ਸੌ ਦੇ ਦੋ ਹੀ ਨੇ ਭਾਂਡੇ ਮੇਰੇ ਹਿਸਾਬ ਨਾਲ। ਲਓ ਵੀ, ਦੇਖ ਸਕਦੇ ਹੋ। ਤੇ ਆ ਜਾਓ। ਤੇ ਬਾਕੀ ਕਾਫੀ ਇਕੱਠ ਅੱਗੇ ਆ ਕੇ, ਪਿੱਛੇ ਇਕੱਠ ਲਾ ਕੇ ਘੱਟ ਆ, ਪਰ ਅੱਗੇ ਆ ਕੇ ਦੇਖੀਏ ਇਕੱਠ ਬਹੁਤ ਜ਼ਿਆਦਾ ਆ। ਦੇਖ ਸਕਦੇ ਹੋ ਨਾ, ਲਾਈਨ ਲੱਗੀ ਪਈ ਆ ਪੂਰੀ ਮੱਥਾ ਟੇਕਣ ਨੂੰ। ਲਓ ਵੀ, ਬਾਕੀ ਆ ਪਰਸ ਵਗੈਰਾ ਸਾਰੇ। ਲਓ ਜੀ, ਤੇ ਆ ਜਾਓ। ਬਾਕੀ ਆਹ ਦੇਖੋ ਸਾਰੀਆਂ ਇੱਧਰ ਦੁਕਾਨਾਂ ਨਾ। ਲਓ ਜੀ,
ਪੂਰਾ ਪੱਟਾ ਟੋਪਸਾਂ ਦਾ ਪੂਰਾ ਪੂਰਾ ਪੱਟਾ ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ।
ਤੇ ਬਾਕੀ ਇੱਥੋਂ ਵੀ ਤੁਸੀਂ ਅੱਗੇ ਆ ਕੇ ਪ੍ਰਸਾਦ ਲੈ ਕੇ ਮੱਥਾ ਟੇਕ ਸਕਦੇ ਹੋ ਨਾ।
ਉਸਤਾਦਾਂ ਦੀ ਉਸਤਾਦ ਸ਼ੁਰਲੀ ਉਸਤਾਦ ਦੀ ਸੇਲ ਆ ਵੀਹ ਰੁਪਏ, ਵੀਹ ਸੇਲ ਆ ਵੀਹ ਰੁਪਏ, ਸੇਲ ਆ ਵੀਹ ਰੁਪਏ, ਸੇਲ ਆ ਵੀਹ ਰੁਪਏ।
ਲਓ ਜੀ, ਤੇ ਬਾਕੀ ਇੱਥੋਂ ਤੁਸੀਂ ਪ੍ਰਸਾਦ ਲੈ ਸਕਦੇ ਹੋ।
ਚੰਡੀਗੜ੍ਹ ਬੰਬੇ ਸਿਰਫ ਉਹ ਜਿੱਡੀ ਵੱਡੀ।
ਲਓ ਵੀ, ਬਾਕੀ ਇੱਥੋਂ ਵੀ ਤੁਸੀਂ ਜਿਹੜਾ ਪ੍ਰਸਾਦ ਲੈ ਕੇ ਮੱਥਾ ਅੱਗੇ ਟੇਕ ਸਕਦੇ ਹੋ ਨਾ। ਲਓ ਜੀ, ਤੇ ਬਾਕੀ ਗੱਲ ਕਰੀਏ ਕਾਫੀ ਇਕੱਠ ਆ, ਤੇ ਪਿੱਛੋਂ ਲੱਗ ਰਿਹਾ ਇਕੱਠ ਘੱਟ ਆ, ਪਰ ਇਕੱਠ ਕਾਫੀ ਆ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਾਈਨ ਲੱਗੀ ਹੋਈ ਆ ਪੂਰੀ ਮੱਥਾ ਟੇਕਣ ਨੂੰ। ਤੇ ਇਹ ਮੇਲਾ ਵੀ ਬਹੁਤ ਭਰਿਆ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਬਹੁਤ ਇਕੱਠ ਆ ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਇਹ ਮੇਲਾ ਵੀ ਜਿਹੜਾ ਬਹੁਤ ਜ਼ਿਆਦਾ ਭਰਿਆ ਹੋਇਆ ਤੇ ਬਹੁਤ ਸੰਗਤ ਦੇ ਮੱਥਾ ਟੇਕਣ ਨੂੰ ਲਾਈਨ ਦੇ ਵਿੱਚ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਆਹ ਦੇਖੋ ਇੱਧਰ। ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ Jarg da mela। ਲਓ ਜੀ, ਤੇ ਇੱਧਰੋਂ ਵੀ ਆ ਤੁਹਾਨੂੰ ਆਪਾਂ ਦਰਸ਼ਨ ਕਰਾ ਦਈਏ। ਲਓ, ਤੇ ਬਾਕੀ ਕਾਫੀ ਇਕੱਠ ਆ ਜੇ ਆਪਾਂ ਗੱਲ ਕਰੀਏ ਮੇਲੇ ਤੇ ਹਨਾ। ਲਓ ਜੀ, ਤੇ ਇਹ ਮੇਲੇ ਵਿੱਚ ਵੀ ਇਕੱਠ ਜਿਹੜਾ ਬਹੁਤ ਜ਼ਿਆਦਾ ਹੋ ਗਿਆ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਇੱਧਰ ਵੀ ਇਕੱਠ ਬਹੁਤ ਆ ਨਾ। ਲਓ, ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ Jarg da mela। ਤੇ ਕਿਹੜੇ ਕਿਹੜੇ ਮੇਲੇ ਤੇ ਪਹੁੰਚ ਰਿਹਾ ਕਮੈਂਟ ਜ਼ਰੂਰ ਕਰਿਓ। ਲਓ ਵੀ, ਲਓ ਵੀ, ਮੰਦਰ ਵੱਡੀ ਮਾਤਾ ਸੀਤਲਾ ਦਾ ਪਿੰਡ ਜਰਗ। ਲਓ ਜੀ,
ਨਿਕਾਸੀ ਗੇਟ ਦੇ ਮੂਹਰੇ ਇਕੱਠ ਨਾ ਕਰੋ, ਤੁਰੀ ਚੱਲੋ ਮੱਥਾ ਟੇਕ ਕੇ ਭਾਈ, ਤੁਰੀ ਚੱਲੋ।
ਬਹੁਤ ਇਕੱਠ ਆ ਜੀ, ਤੁਸੀਂ ਦੇਖ ਸਕਦੇ ਹੋ ਨਾ। ਇਹ ਮੇਲਾ ਵੀ ਬਹੁਤ ਭਰਿਆ।
ਆਹ ਗੇਟ ਬੰਦ ਕਰ ਦਿਓ ਭਾਈ, ਜੱਗਾ ਲਾ ਦਿਓ ਉਹਨੂੰ।
ਲਓ ਵੀ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਚੰਡੋਲ, ਕਿਸ਼ਤੀਆਂ ਤੇ ਬਾਕੀ ਮਠਿਆਈ ਦੀਆਂ ਦੁਕਾਨਾਂ, ਤੇ ਬਾਕੀ ਇੱਧਰ ਵੀ ਖਾਣ ਪੀਣ ਦੀਆਂ ਦੁਕਾਨਾਂ ਬਹੁਤ ਨੇ। ਦੂਜੀ ਸਾਈਡ ਜੇ ਆਪਾਂ ਗੱਲ ਕਰੀਏ ਤੇ ਇੱਧਰ ਜਿਵੇਂ ਹੈ ਨਾ ਦੁਕਾਨਾਂ ਦੂਜੀਆਂ ਨੇ ਆਪਣੀਆਂ, ਜਵੈਲਰੀ ਵਗੈਰਾ ਹੋ ਗਈ ਜਿਵੇਂ, ਤੇ ਇੱਧਰ ਖਾਣ ਪੀਣ ਦੀਆਂ ਸਾਰੀਆਂ। ਲਓ ਵੀ
ਮਾਲ ਤਾਂ ਹੁੰਦਾ ਜਿਹੜਾ ਮੰਡੀਆਂ ਨੂੰ ਦੇਈਦਾ।
ਤੇ ਆ ਜਾਓ ਚੱਲਦੇ ਅੱਗੇ। ਤੇ ਆਹ ਸਾਰੀਆਂ ਇੱਧਰ ਮਠਿਆਈ ਦੀਆਂ ਦੁਕਾਨਾਂ ਨੇ। ਤੇ ਪਹਿਲਾਂ ਆਪਾਂ ਤੁਹਾਨੂੰ ਚੰਡੋਲ ਦਿਖਾ ਦਈਏ। ਲਓ ਵੀ ਚੰਡੋਲ ਚੱਲਦਾ ਹੋਇਆ ਤੇ ਕਿਸ਼ਤੀ ਨਹੀਂ ਚੱਲ ਰਹੀ। ਬਾਕੀ ਇੱਧਰ ਵੀ ਦੇਖੋ ਸਾਰਾ ਨਾ। ਲਓ ਜੀ ਚੰਡੋਲ ਚੱਲਦਾ ਹੋਇਆ ਦੇਖੋ। ਲਓ ਵੀ ਤੇ ਆਹ ਦੇਖੋ ਚੰਡੋਲ ਚੱਲਦਾ ਤੇ ਬੈਠੇ ਆ ਕਾਫੀ ਜਾਣੇ ਬੈਠੇ ਨੇ। ਬਾਕੀ ਇੱਧਰ ਵੀ ਸਾਰੀਆਂ ਹਨਾ ਬੱਚਿਆਂ ਵਾਲੀਆਂ ਖੇਡਾਂ ਤੁਹਾਨੂੰ ਮਿਲ ਜਾਣਗੀਆਂ ਦੇਖਣ ਨੂੰ, ਸਾਰੀਆਂ ਇਹ ਹੈਗੀਆਂ ਨੇ। ਤੇ ਕਿਸ਼ਤੀ ਨਹੀਂ ਚੱਲ ਰਹੀ ਕਿਉਂਕਿ ਕਿਸ਼ਤੀ ਤੋਂ ਬੈਠੇ ਨਹੀਂ ਹੋਣਾ ਅਜੇ, ਇਹ ਕਰਕੇ ਕਿਸ਼ਤੀ ਜਿਹੜੀ ਨਹੀਂ ਚੱਲੀ। ਬਾਕੀ ਆਹ ਇੱਧਰ ਬੱਚੇ ਵਾਲੀਆਂ ਖੇਡਾਂ ਸਾਰੀਆਂ, ਆਹ ਰੇਲ ਗੱਡੀ ਹੋ ਗਈ ਜਿਵੇਂ, ਘੋੜੇ ਹੋ ਗਏ ਹਨਾ, ਤੇ ਆਹ ਮਿੱਕੀ ਮਾਊਸ ਹੋ ਗਿਆ ਜਿਵੇਂ ਹਨਾ। ਲਓ ਜੀ ਬਾਕੀ ਇੱਧਰ ਸਾਰੀਆਂ ਮਠਿਆਈ ਦੀਆਂ ਵੀ ਤੁਹਾਨੂੰ ਆਪਾਂ ਦੁਕਾਨਾਂ ਦਿਖਾਉਂਦੇ ਆ। ਲਓ ਜੀ ਆਹ ਦੇਖੋ ਚੰਡੋਲ ਜਿਹੜਾ ਚੱਲਦਾ ਹੋਇਆ। ਲਓ ਵੀ ਚੰਡੋਲ ਜਿਹੜਾ ਚੱਲ ਪਿਆ ਜਰਗ ਦੇ ਮੇਲੇ ਤੇ, ਦੇਖ ਸਕਦੇ ਹੋ। ਲਓ ਵੀ ਬਾਕੀ ਆ ਬੱਚੇ ਵਾਲੀਆਂ ਖੇਡਾਂ, ਚੰਡੋਲ, ਕਿਸ਼ਤੀ ਹਨਾ, ਇਹ ਤੁਹਾਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਣਗੀਆਂ ਇਹ ਮੇਲੇ ਤੇ ਵੀ। ਤੇ ਇਕੱਠ ਦੀ ਗੱਲ ਕਰੀਏ, ਇਕੱਠ ਕਾਫੀ ਹੋ ਗਿਆ ਨਾ। ਤੇ ਬਾਕੀ ਇੱਧਰ ਤੁਹਾਨੂੰ ਆਪਾਂ ਮਠਿਆਈ ਦੀਆਂ ਦੁਕਾਨਾਂ ਦਿਖਾਉਂਦੇ ਆ। ਤੇ ਆਹ ਇੱਕ ਦੁਕਾਨ ਚੱਕੀ ਗਈ। ਲਓ ਜੀ ਤੇ ਬਾਕੀ ਆਹ ਆ ਗਈਆਂ ਅੱਗੇ ਜਲੇਬੀਆਂ। ਲਓ ਜੀ ਜਲੇਬੀਆਂ। ਤੇ ਬਾਕੀ ਆਹ ਦੇਖੋ ਸਾਰੀਆਂ ਨਾ, ਐਵੇਂ ਤੁਹਾਨੂੰ ਮਠਿਆਈ ਦੀਆਂ ਦੁਕਾਨਾਂ ਮਿਲ ਜਾਣਗੀਆਂ ਸਾਰੀਆਂ। ਲਓ ਵੀ ਬਾਕੀ ਆਹ ਦੇਖੋ ਅੱਗੇ। ਲਓ ਵੀ ਗਰਮਾ ਗਰਮ ਜਲੇਬੀ ਚੱਕੋ ਵੀ। ਬਾਕੀ ਗਜਲਾ, ਬਾਕੀ ਬਰਫੀ ਵਗੈਰਾ, ਪਕੌੜੇ ਵਗੈਰਾ ਤੁਹਾਨੂੰ ਹਨਾ। ਲਓ ਵੀ ਸਾਰੇ ਤੁਹਾਨੂੰ ਇਹ ਦੁਕਾਨਾਂ ਸਾਰੀਆਂ ਮਠਿਆਈ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਇੱਧਰ ਪਾਰਕਿੰਗ ਵਗੈਰਾ ਹੈਗੀ ਇੱਧਰ। ਲਓ ਜੀ ਇੱਧਰ ਪਾਰਕਿੰਗ ਆ। ਤੇ ਬਾਕੀ ਤੁਹਾਨੂੰ ਆਪਾਂ ਵੀ ਦਿਖਾ ਰਹੇ ਇੱਧਰੋਂ ਸਾਰੀਆਂ। ਲਓ ਵੀ ਇੱਧਰ ਵੀ ਤੁਹਾਨੂੰ ਬਹੁਤ ਜਿਹੜੀ ਦੁਕਾਨਾਂ ਖਾਣ ਪੀਣ ਵਾਲੀ ਮਿਲ ਜਾਣਗੀਆਂ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਤੇ ਬਾਕੀ ਬਾਈ ਜਿਹੜੀ ਬਾਜ਼ਾਰ ਨੇ ਢੋਲ। ਲਓ ਵੀ ਤੇ ਆਹ ਇੱਧਰ ਗੰਨੇ ਦਾ ਰਸ ਹੋ ਗਿਆ ਨਾ।
ਤੇ ਆਵੇਂ ਸਾਰੇ ਤੁਹਾਨੂੰ ਦੁਕਾਨਾਂ ਮਿਲ ਜਾਣਗੀਆਂ। ਬਾਕੀ ਇੱਧਰ ਪੌਪਕਾਰਨ ਵਗੈਰਾ ਹੋ ਗਏ। ਲਓ ਵੀ, ਇੱਧਰ ਵੀ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਨੇ ਉਹ ਦੇਖਣ ਨੂੰ ਮਿਲ ਜਾਣਗੀਆਂ। ਜਿਵੇਂ ਐਵੇਂ ਦੇ ਤੁਹਾਨੂੰ ਬਰਤਨ ਮਿਲ ਜਾਣਗੇ ਸਾਰੇ ਹਨਾ। ਆਹ ਲਓ, ਆਹ ਫਲਾਵਰ ਵਾਲੇ ਹੋ ਗਏ, ਬਾਕੀ ਆਹ ਚੀਜ਼ਾਂ ਹੋ ਗਈਆਂ ਸਾਰੀਆਂ। ਲਓ ਵੀ, ਇਹਦਾ ਕੀ ਰੇਟ ਆ ਬਾਈ? ਸਾਢੇ ਪੰਜ ਸੌ ਜੀ, ਸਾਢੇ ਪੰਜ ਸੌ ਦਾ ਜੋੜਾ ਜੀ। ਬਾਕੀ ਆਹ ਘੜੀ ਹੋ ਗਈ ਇੱਧਰ ਹਨਾ, ਬਾਕੀ ਜਵੈਲਰੀ ਤੇ ਆਹ ਦੇਖੋ ਇੱਧਰ ਕੰਘੇ ਹੋ ਗਏ ਐਵੇਂ ਹਨਾ ਸਾਰੇ। ਲਓ ਜੀ, ਤੇ ਆ ਜਾਓ ਚੱਲਦੇ ਆ। ਤੇ ਹੁਣ ਆਪਾਂ ਤੁਹਾਨੂੰ ਇੱਧਰਲੀ ਸਾਈਡ ਦੁਕਾਨਾਂ ਦਿਖਾਉਣੇ ਆ ਸਾਰੀਆਂ ਨਾ, ਇੱਧਰ ਸਾਰੀਆਂ ਤੁਹਾਨੂੰ ਐਵੇਂ। ਤੇ ਇੰਨਾ ਇਕੱਠ ਆ ਮੇਲੇ ਤੇ, ਬਾਕੀ ਤੁਸੀਂ ਦੇਖ ਸਕਦੇ ਹੋ ਨਾ, ਆਪਾਂ ਤੁਹਾਨੂੰ ਸਾਰਾ ਦਿਖਾਤਾ ਮੇਲਾ। ਤੇ ਬਾਕੀ ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਨਾ। ਲਓ ਜੀ,
ਸੌ ਰੁਪਏ, ਸੌ ਰੁਪਏ, ਸੌ।
ਤੇ ਬਹੁਤ ਸੰਗਤ ਆ ਵੀ ਰਹੀ ਹੈ ਜੇ ਆਪਾਂ ਗੱਲ ਕਰੀਏ ਨਾ। ਲਓ ਜੀ, ਤੇ ਆਹ ਦੇਖੋ ਸਾਰਾ ਨਾ, ਤੇ ਆਹ ਅੱਗੇ ਕੁਝ ਭਾਂਡੇ ਆ ਗਏ ਪਲਾਸਟਿਕ ਦੇ, ਕੰਚ ਦੇ ਹਨਾ ਸਾਰੇ। ਲਓ ਜੀ, ਤੇ ਆਹ ਹੋ ਗਈਆਂ ਇੱਧਰ ਬੱਚੇ ਦੀਆਂ ਖੇਡਾਂ ਸਾਰੀਆਂ। ਲਓ ਜੀ, ਤੇ ਇੰਨਾ ਇਕੱਠ ਆ ਜਿਵੇਂ ਇਹਦਾ ਮੇਲਾ, ਬਾਕੀ ਕਾਫੀ ਮੇਲਾ ਭਰਿਆ, ਕਾਫੀ ਦੂਰ ਤੱਕ ਜਿਹੜੀ ਲਾਈਨ ਲੱਗ ਚੁੱਕੀ ਹੈ। ਬਾਕੀ ਸੰਗਤ ਆ ਰਹੀ ਆ ਤੇ ਕੁਛ ਮੌਸਮ ਥੋੜਾ ਵਧੀਆ ਹੋ ਗਿਆ ਕਿਉਂਕਿ ਹਵਾ ਚੱਲ ਪਈ, ਗਰਮੀ ਤਾਂ ਫਿਰ ਬਹੁਤ ਔਖਾ ਹੋ ਜਾਂਦਾ। ਤੇ ਤੇ ਇਹ ਤੀ ਜਰਗ ਦਾ ਚੌਥਾ ਮੇਲਾ, ਦਿਨ ਮੰਗਲਵਾਰ। ਲਓ ਜੀ, ਆਹ ਹੋ ਗਈ ਜਿਵੇਂ ਸਪੋਰਟਸ ਦੀ ਦੁਕਾਨ ਹੈ ਨਾ। ਲਓ ਜੀ, ਲਓ ਜੀ, ਤੇ ਆਹ ਦੇਖੋ ਇੱਧਰ ਨਾ, ਐਵੇਂ ਬਹੁਤ ਸਾਰੀਆਂ ਦੁਕਾਨਾਂ ਕੱਪੜੇ ਦੀਆਂ ਤੁਹਾਨੂੰ ਨਾ, ਜਵੈਲਰੀ ਦੀਆਂ ਬਹੁਤ ਸਾਰੀਆਂ ਦੁਕਾਨਾਂ ਜਿਹੜੀ ਦੇਖਣ ਨੂੰ ਉਹ ਮਿਲ ਜਾਣਗੀਆਂ। ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਜਰਗ ਦਾ ਮੇਲਾ ਦਿਖਾਇਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗਿਆ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।